ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਸਭ ਕੁਝ ਠੀਕ ਨਹੀਂ ਚੱਲ ਰਿਹਾ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਆਮ ਆਦਮੀ ਪਾਰਟੀ ਜਿੱਥੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ, ਤਾਂ ਉਹਨਾਂ ਦੇ ਆਪਣੇ ਹੀ ਵਿਧਾਇਕ ਉਹਨਾਂ ਦੇ ਖਿਲਾਫ ਖੜੇ ਹੋ ਗਏ। ਜੇਕਰ ਗੱਲ ਕਰੀਏ ਤੇ ਮਾਲਵਿੰਦਰ ਕੰਗ ਵੀ ਆਪਣੀ ਹੀ ਪਾਰਟੀ ਦੇ ਖਿਲਾਫ ਖੜੇ ਹੋ ਗਏ। ਉਹਨਾਂ ਨੇ ਕਿਹਾ ਕਿ ਸਾਨੂੰ ਕਿਸਾਨਾਂ ਕੋਲੋਂ ਰਾਏ ਲੈਣੀ ਚਾਹੀਦੀ ਹੈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਸੌ ਵਿੱਚੋਂ ਪੰਜਾਹ ਜਿਹੜੇ ਨੇ ਵਿਧਾਇਕ, ਉਹ ਵੀ ਆਪਣੀ ਪਾਰਟੀ ਦੇ ਨਾਲ ਸਹਿਮਤ ਨਹੀਂ ਆਏ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਜੇਕਰ ਗੱਲ ਕਰੀਏ ਤਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਮੁੱਦਾ ਸਾਹਮਣੇ ਖੜਾ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਅਹਿਮ ਵਿਧਾਇਕ, ਉਹਨਾਂ ਨੂੰ ਆਪਣੀ ਪਾਰਟੀ ਵੱਲੋਂ ਖੁਸ਼ ਨਹੀਂ ਮੰਨਿਆ ਜਾ ਰਿਹਾ। ਜੇਕਰ ਗੱਲ ਕਰੀਏ ਤਾਂ ਕਿਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ ਨੇ, ਲੇਕਿਨ ਉਹਨਾਂ ਨੂੰ ਜਿਹੜੀ ਆਪਣੇ ਕੰਮ ਕਰਨ ਦੀ ਜਿਹੜੀ ਖਬਰ ਹੈ ਉਹ ਮੀਡੀਆ ਤੋਂ ਮਿਲ ਰਹੀ ਹੈ, ਅਖਬਾਰਾਂ ਤੋਂ ਮਿਲ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਅਸੀਂ ਗੱਲ ਕਰ ਰਹੇ ਹਾਂ ਜਲ ਸਰੋਤ ਮੰਤਰੀ ਦੀ, ਜੋ ਨੇ ਬਲਵਿੰਦਰ ਗੋਇਲ, ਜਿਹੜੇ ਆਪਣੀ ਹੀ ਪਾਰਟੀ ਤੋਂ ਖੁਸ਼ ਨਹੀਂ ਹਨ। ਬਲਵਿੰਦਰ ਗੋਇਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਕੰਮ ਆਪਣਾ ਕਰ ਰਿਹਾ ਹਾਂ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਮੇਰੇ ਤੋਂ ਬਿਨਾਂ ਪੁੱਛਿਆ ਹੀ ਜਿਹੜੇ ਮੈਨੂੰ ਚਿੱਟੇ ਕੋਰੇ ਕਾਗਜ਼ ਉੱਤੇ ਸਾਈਨ ਕਰਵਾ ਲਏ ਜਾਂਦੇ ਨੇ ਤੇ ਮਤਾ ਪਾਸ ਕਰ ਰਹੇ ਨੇ। ਮੈਨੂੰ ਇਹ ਜਿਹੜੀਆਂ ਖਬਰਾਂ ਨੇ ਉਹ ਮੀਡੀਆ ਤੋਂ ਪਤਾ ਲੱਗ ਰਹੀਆਂ ਨੇ, ਮੈਨੂੰ ਅਖਬਾਰਾਂ ਤੋਂ ਪਤਾ ਲੱਗ ਰਹੀਆਂ ਨੇ, ਤਾਂ ਉਹ ਆਪਣੀ ਹੀ ਪਾਰਟੀ ਦੇ ਨਾਲ ਰੋਸ ਜਤਾਉਂਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਜੋ ਦਿੱਲੀ ਤੋਂ ਲਿਆਂਦੇ ਹੋਏ ਲੋਕ ਨੇ, ਜੋ ਦਿੱਲੀ ਤੋਂ ਲਿਆ ਕੇ ਓਐਸਡੀ ਬਣਾ ਬਿਠਾ ਰੱਖੇ ਨੇ ਉਹਨਾਂ ਦੇ ਸਿਰ ਤੇ, ਉਹਨਾਂ ਵੱਲੋਂ ਹੀ ਹਰ ਇੱਕ ਡਿਸੀਜਨ ਲਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਕ ਸੌ ਤੇਰਾਂ ਕਰੋੜ ਦਾ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਜੋ ਪੰਜਾਬ ਦੇ ਵਿੱਚ ਸਿੰਚਾਈ ਹੁੰਦੀ ਹੈ, ਉਸ ਤੋਂ ਬਾਅਦ ਜੋ ਪਾਣੀ ਹੁੰਦਾ ਹੈ ਉਹ ਹਰਿਆਣੇ ਨੂੰ ਦੇਣਾ ਹੁੰਦਾ ਹੈ, ਤੇ ਉਹਦੇ ਉੱਤੇ ਜਿੱਥੇ ਇੱਕ ਸੌ ਤੇਰਾਂ ਕਰੋੜ ਦਾ ਬਿੱਲ ਹਰਿਆਣੇ ਨੂੰ ਜਦੋਂ ਹਰਿਆਣੇ ਨੂੰ ਭੇਜਿਆ ਗਿਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਉਸ ਬਾਰੇ ਉਹਨਾਂ ਨੂੰ ਤਾਂ ਕਿਸੇ ਕਾਨੋ ਕਾਨ ਵੀ ਖਬਰ ਨਹੀਂ ਸੀ, ਇਹ ਉਹ ਖੁਦ ਹੀ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੋ ਇੱਥੋਂ ਦੇ ਮੁੱਖ ਸਕੱਤਰ ਨੇ, ਉਹਨਾਂ ਨੇ ਸ਼ਰੇਆਮ ਨਾਮ ਲਿਆ, ਹਾਲਾਂਕਿ ਉਹਨਾਂ ਨੇ ਨਾਮ ਲਿਆ ਨਹੀਂ ਹੈ, ਲੇਕਿਨ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਮਤਲਬ ਮੁੱਖ ਸਕੱਤਰ ਨੇ, ਜਿਨ੍ਹਾਂ ਦਾ ਨਾਮ ਹੈ ਕ੍ਰਿਸ਼ਨ ਕੁਮਾਰ, ਉਹਨਾਂ ਵੱਲੋਂ ਹੀ ਇਹੋ ਜਿਹੇ ਕੰਮ ਕੀਤੇ ਜਾ ਰਹੇ ਨੇ। ਜੇਕਰ ਗੱਲ ਕਰੀਏ ਤਾਂ ਪੱਤਰਕਾਰਾਂ ਵੱਲੋਂ ਵੀ ਜੋ ਹੈ, ਬੁੱਧੀਜੀਵਾਂ ਵੱਲੋਂ ਵੀ ਸੋਚ ਵਿਚਾਰ ਕਰਕੇ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਜੋ ਦਿੱਲੀ ਤੋਂ ਲਿਆਂਦੇ ਹੋਏ ਨੇ ਲੋਕ, ਜਿਨ੍ਹਾਂ ਦੀ ਦਿੱਲੀ ਦੇ ਵਾਲਿਆਂ ਨਾਲ ਬਹਿਣੀ ਉੱਠਣੀ ਹੈ, ਉਹ ਆਪਣੇ ਹੁਕਮ ਜਿਹੜੇ ਚਲਾਉਂਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਜਿੱਥੇ ਬਰਿੰਦਰ ਗੋਇਲ ਨੇ ਕਿਹਾ ਕਿ ਇਹ ਜਿਹੜਾ ਸਾਰਾ ਮਾਮਲਾ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੱਸਿਆ ਜਾਵੇਗਾ, ਲੇਕਿਨ ਜੇਕਰ ਗੱਲ ਕਰੀਏ ਤਾਂ ਕੱਟਾ ਕਿੱਲੇ ਦੇ ਸਿਰ ਤੇ ਹੀ ਤਿੰਗੜਦਾ ਹੈ। ਜੇਕਰ ਗੱਲ ਕਰੀਏ ਤਾਂ ਕੱਟਾ ਕਿੱਲੇ ਦੇ ਜ਼ੋਰ ਨਾਲ ਹੀ ਤਿੰਗੜਦਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਓਐਸਡੀ ਜਿਹੜੇ ਲਗਾਏ ਗਏ ਨੇ ਜਾਂ ਕਹਿ ਲਈਏ ਮੁੱਖ ਸਕੱਤਰ ਨੇ ਜੋ ਕ੍ਰਿਸ਼ਨ ਕੁਮਾਰ, ਉਹਨਾਂ ਉਹ ਜਿਹੜੇ ਦਿੱਲੀ ਦੇ ਲੋਕਾਂ ਦੇ ਸਿਰ ਤੇ ਹੀ ਉਛਲ ਰਹੇ ਨੇ। ਤਾਂ ਇੱਕ ਸੌ ਤੇਰਾਂ ਕਰੋੜ ਦਾ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਦੂਸਰੇ ਪਾਸੇ ਆਮ ਆਦਮੀ ਦੇ ਆਪਣੇ ਹੀ ਮੰਤਰੀ ਆਪਣੀ ਹੀ ਕੁਰਸੀ ਦੇ ਉੱਤੇ ਹੁੰਦਿਆਂ ਸੁੰਦਿਆਂ ਉਹਨਾਂ ਨੂੰ ਇਹ ਹੀ ਨਹੀਂ ਪਤਾ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ, ਖੇਤੀ ਸਿੰਚਾਈ ਵਿਭਾਗ ਵਿੱਚ ਕੀ ਚੱਲ ਰਿਹਾ ਹੈ, ਕਿੰਨਾ ਪਾਣੀ ਕਿੱਥੋਂ ਲਿਆ ਹੈ, ਕਿੰਨਾ ਪਾਣੀ ਕਿਸ ਨੂੰ ਦਿੱਤਾ ਹੈ। ਤਾਂ ਉਹ ਆਪਣੀ ਹੀ ਪਾਰਟੀ ਦੇ ਨਾਲ ਨਾਰਾਜ਼ ਜੋ ਨੇ ਨਾਰਾਜ਼ ਨੇ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਇਹ ਮੰਗ ਰੱਖਦਾ ਹਾਂ ਕਿ ਮੈਨੂੰ ਜਦੋਂ ਮੈਨੂੰ ਮੰਤਰੀ ਬਣਾਇਆ ਗਿਆ ਹੈ ਤਾਂ ਮੇਰੇ ਤੋਂ ਕੋਈ ਡਿਸੀਜਨ ਹੀ ਨਹੀਂ ਲਿਆ ਜਾ ਰਿਹਾ। ਮੈਨੂੰ ਕੀ ਇੱਕ ਹਿਸਾਬ ਦਾ ਇੱਕ ਨਾਮ ਹੀ ਮੇਰਾ ਦਿੱਤਾ ਗਿਆ ਹੈ, ਲੇਕਿਨ ਮੈਨੂੰ ਤਾਂ ਇਹ ਮੀਡੀਆ ਤੋਂ, ਅਖਬਾਰਾਂ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਆਪਣੇ ਹੀ ਵਿਧਾਇਕ ਆਮ ਆਦਮੀ ਪਾਰਟੀ ਦੇ ਕਿਤੇ ਨਾ ਕਿਤੇ ਆਪਣੇ ਹੀ ਪਾਰਟੀ ਤੋਂ ਖੁਸ਼ ਨਜ਼ਰ ਨਹੀਂ ਆ ਰਹੇ।